ਫਰੀਦਕੋਟ ਗੋਰੀਕਾਂਡ 2015 ਦਾ ਫਰੀਦਕੋਟ ਗੋਰੀਕਾਂਡ ਤੇ ਅਮਰ ਸਿੰਘ ਚਾਹਲ ਇਹ ਤੁਹਾਡੇ ਛੇਤੀ ਹੋਏਗਾ ਤੇ ਅੱਜ ਇਹ ਸਾਰਾ ਪਹਿਲੂ ਇੱਕ ਨਵੇਂ ਰੂਪ 'ਚ ਸਾਹਮਣੇ ਆਇਆ ਅਮਰ ਸਿੰਘ ਚਾਹਲ ਜਿਹੜੇ ਸਾਬਕਾ ਵੱਡੇ ਪੁਲਿਸ ਅਧਿਕਾਰੀ ਰਹੇ ਨੇ ਉਹ ਜਿਹੜੇ ਫਰੀਦਕੋਟ ਗੋਰੀਕਾਂਡ ਦੇ ਵਿੱਚ ਕਰੇ ਹੋਏ ਵੀ ਨੇ ਉਹ ਅਮਰ ਸਿੰਘ ਚਾਹਲ ਉਹਨਾਂ ਦੇ ਘਰੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਪੁਲਸੀਆ 팀 ਮਾਣਾ ਦੇ ਘਰੇ ਪਹੁੰਚਦੀਆਂ ਤੇ ਮੁੱਢਲੀ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਕਿ ਖੁਦਕੁਸ਼ੀ ਦਾ ਮਾਮਲਾ ਹੈ ਖੁਦਕੁਸ਼ੀ ਦੀ ਕੋਸ਼ਿਸ਼ ਕਰਨੀ ਅਮਰ ਸਿੰਘ ਚਾਲ ਨੇ ਕੀਤੀ ਹੈ ਫਿਲਹਾਲ ਮੁੱਢਲੀ ਜਾਣਕਾਰੀ ਇਹੋ ਮਿਲ ਰਹੀ ਸੀ ਕਿ ਜੀ ਇਹ ਅਥੇ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਲੱਗਦਾ ਹੈ ਕਿਉਂਕਿ ਕਹਿੰਦੇ ਜੀ ਘਰੋਂ ਗੋਲੀ ਚੱਲਣ ਦੀ ਆਵਾਜ਼ ਵੀ ਆਉਂਦੀ ਹੈ ਛਾਤੀ 'ਚ ਗਹਿਰਾ ਜ਼ਖਮ ਵੀ ਹੈ ਤੇ ਜੀ ਕੋਲੋਂ ਇੱਕ ਨੋਟ ਵੀ ਮਿਲਿਆ ਜਿਹੜਾ ਧੋਖਾਧੜੀ ਦੇ ਮਾਮਲੇ ਦੇ ਹਵਾਲੇ ਨਾਲ ਹੈ ਸੋ ਇਸ ਲਈ ਉਹਦੀ ਪਰਚੋਲ ਚ ਕਹਿੰਦੇ ਪਤਾ ਲੱਗੂਗਾ ਕਿ ਕੀ ਇਹ ਖੁਦਕੁਸ਼ੀ ਹੈ ਕੋਈ ਹਮਲਾ ਹੈ ਜਾਂ ਕੁਝ ਹੋ ਰਿਹਾ ਪਰ ਮੈਲੀ ਜਾਣਕਾਰੀ ਖੁਦਕੁਸ਼ੀ ਦੇ ਬਾਰੇ ਵਿੱਚ ਸਾਂਝੀ ਕੀਤੀ ਹੈ ਕਿ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਅਮਰ ਸਿੰਘ ਚਾਲ ਨੇ ਹਸਪਤਾਲ ਵੱਲੋਂ ਅਜੇ ਤੱਕ ਕੋਈ ਇਤਕਰਾਰਕ ਪੁਸ਼ਟੀ ਨਹੀਂ ਸੀ ਮੇਰੇ ਕੋਲ ਕਿ ਉਹਨਾਂ ਦਾ ਸਥਿਤੀ ਕੀ ਹੈ ਪਰ ਜਦੋਂ ਤੱਕ ਲੈ ਕੇ ਗਿਆ ਤਦ ਤੱਕ ਕਹਿੰਦੇ ਸੀ ਹਾਲਤ ਬਹੁਤ ਨਾਜ਼ੁਕ ਹੈ